ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, 22 ਗਾਵਾਂ ਵਿਕਾਊ, 22 ਗਾਵਾਂ ਵਿਕਾਊ ਵੀਰੇ, HF, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ। ਹਾਂਜੀ ਵੀਰ ਜੀ, ਮੇਰਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਵੀਰੇ ਆਪਣਾ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਵੀਰੇ ਫਾਰਮ ਹੈਗਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਜੋ ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਸਾਡੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਆ ਜਾਊਗੀ ਵੀਰੇ। ਉਹ ਤੇ ਤੁਸੀਂ ਟੱਚ ਕਰੋਗੇ, ਸਿੱਧੀ ਫਾਰਮ ਤੇ ਲੈ ਕੇ ਆਊਗੀ। ਜਿਹੜੀ ਆਪਾਂ ਵੀਡੀਓ ਵੀਰੇ ਕਵਰ ਕਰਦੇ ਹਾਂ, ਸ਼ਾਮ ਨੂੰ ਕਰਦੇ ਆ, ਕੰਮ ਦਾ ਜ਼ਿਆਦਾ ਜ਼ੋਰ ਆ, ਵੀਰਾਂ ਤੋਂ ਮਾਫੀ ਚਾਹੁੰਦੇ ਆ, ਕਿਉਂਕਿ ਵੀਰੇ ਜਿਹੜੀ ਆਪਾਂ ਵੀਡੀਓ ਕਵਰ ਕਰਦੇ ਆ 23 ਤਰੀਕ ਪੰਜਵਾਂ ਮਹੀਨਾ 2024 ਵੀਰੇ ਸ਼ਾਮੀ ਵੀਡੀਓ ਕਵਰ ਕਰ ਰਹੇ ਆ। ਤਕਰੀਬਨ 22 ਨਗ ਵੀਰੇ ਵਿਕਰੀ ਲਈ ਹੈਗੇ ਨੇ। ਜਿਹੜੇ ਵੀਰਾਂ ਨੇ ਸਾਡੇ ਫਾਰਮ ਤੇ ਆਉਣਾਗਾ, ਤਕਰੀਬਨ ਕੱਲ ਨੂੰ 25 ਤਰੀਕ ਨੂੰ ਬੇਚਿੰਤ ਹੋ ਕੇ ਆ ਜਾਓ। ਸ਼ਾਮ ਤੱਕ ਵੀਰੇ ਫਾਰਮ ਤੇ ਮਿਲਾਂਗੇ, ਉਦੋਂ ਬਾਅਦ ਚ ਆਉਣਾ ਫੋਨ ਲਾ ਕੇ ਆਉਣਾ, ਕਿਉਂਕਿ ਮਾਲ ਸਾਡੇ ਕੋਲ ਵੱਡੀ ਮਾਤਰਾ ਵਿੱਚ ਸੇਲ ਹੋ ਜਾਂਦਾ। ਜਦੋਂ ਪੰਜਾਬ ਸਰਕਾਰ ਦੀਆਂ ਮੰਡੀਆਂ ਖੁੱਲ ਗਈਆਂ ਵੀਰੇ, ਅੱਗੇ ਨੂੰ ਫਿਰ 40 45 ਗਾਵਾਂ ਤੇ ਆਪਣਾ ਕੰਮ ਚੱਲ ਜੂਗਾ। ਬਾਕੀ ਤੁਹਾਡੇ ਭਰਾਵਾਂ ਦੇ ਵੀਰੇ ਪਿਆਰ ਸਦਕਾ। ਹਾਂਜੀ, ਆ ਜਾਓ ਤੂੰ ਅੱਗੇ ਆ ਜਾਓ, ਕੰਮ ਵਾਲੇ ਹੈਗੇ ਨੇ। ਤੁਹਾਨੂੰ ਵੀਰੇ ਤਕਰੀਬਨ ਤੇ ਮਾਲ ਦਾ ਆਪਾਂ ਰੇਟ ਵੀ ਦੱਸਾਂਗੇ। ਇਹਦੇ ਆ ਲਓ ਵੀਰੇ, ਇਹਦਾ 72,000। ਥੋੜਾ ਜਿਹਾ ਵੀਰੇ ਤੁਹਾਨੂੰ ਬਾਹਰ ਤੋਰ ਕੇ ਦਿਖਾਵਾਂਗੇ ਮਾਲ, ਇਹ ਆਪਾਂ ਇਦਾਂ ਦਿਖਾਉਣੇ ਆ। ਇਹਦਾ 72,000, ਦੂਜਾ ਸੂਆ ਸੂੰਦੀ ਆ ਤੇ ਸੂਣ ਨੂੰ ਤਕਰੀਬਨ ਵੀਰੇ ਲਊਗੀ 5-4 ਦਿਨ। ਇਹ ਵੀਰ ਜੀ ਫਿਕਸ ਪ੍ਰਾਈਸ ਨਹੀਂ ਹੈਗੇ, ਮੇਰੇ ਆਏ ਗਏ ਵੀਰਾਂ ਦਾ ਮਾਣ ਤਾਣ ਵਾਧੂ ਹੋਊਗਾ। ਉਦੋਂ ਅੱਗੇ ਆ ਜਾਓ ਵੀਰੇ, ਇਹਦਾ 68,000, 68,000। ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ। ਇਹ ਦੋਨੋਂ ਵਹਿੜਾਂ ਦੰਦਾਂ ਦੇ ਵਿੱਚ ਨੇ। ਇਹਦਾ ਵੀ ਵੀਰੇ ਮਾਣ ਤਾਣ ਹੋ ਜਾਊਗਾ ਤੇ ਸੂਣ ਨੂੰ ਇਹ ਵੀ ਇੱਕ ਹਫ਼ਤਾ ਲੈ ਜੂ। ਆਹ ਵਹਿੜ ਵੀਰੇ ਤਾਜੀ ਸੂਈ ਅੱਜ ਸੁਬਾਹ ਸੁਬਾਹ ਤਾਜੀ ਸੂਈ ਆ, ਦੁੱਧ ਸੋਹਣਾ ਪਾ ਜੂਗੀ ਤੇ ਲੇਵੇ ਦੀ ਥੱਲਿਓਂ ਬਿਲਕੁਲ ਪੱਧਰਾ, ਪਾਸੇ ਥੋੜਾ ਜਿਹਾ ਬੱਚਾ ਚੋਂਗੇ, ਉਹ ਚੀਜ਼ ਦੀ ਆਪਣੀ ਗਾਰੰਟੀ ਆ। ਬੰਦਾ ਦੋ ਟਾਈਮ ਤਿੰਨ ਟਾਈਮ ਵੀਰੇ ਆਪਣੇ ਫਾਰਮ ਤੇ ਚੋ ਸਕਦਾ। ਇਹਦਾ ਵੀਰੇ ਮੁੱਲ ਜਿਹੜਾ ਹੈਗਾ 48,000, ਆਏਗੇ ਵੀਰ ਦਾ ਮਾਨਤਾਨ ਹੋ ਜਾਊਗਾ। ਤੇ ਇਹ ਚੀਜ਼ ਆ ਗਈ ਵੀਰੇ, ਇਹ ਆ ਗਈ ਨੈਣੋ, ਇਹ ਮਰਸਡੀ ਆ ਗਈ। ਅਸੀਂ ਕਦੇ ਵੀ ਕਿਸੇ ਵੀਰ ਨੂੰ ਇਹ ਨਹੀਂ ਕਹਿੰਦੇ ਵੀ ਵੀਰੇ ਨੈਣੋ ਖਰੀਦੋ, ਅਸੀਂ ਹਰ ਵੀਰ ਨੂੰ ਇਹੀ ਕਹਿੰਦੇ ਆ ਵੀ ਵੀਰੇ ਮਰਸਡੀ ਖਰੀਦੋ, ਕਿਉਂਕਿ ਉਹ ਚੀਜ਼ ਆਪਾਂ ਖਰੀਦਾਂਗੇ ਵੀਰੇ, ਉਹ ਫਿਰ ਬਾਰ-ਬਾਰ ਨਹੀਂ ਰੋਂਦੀਆਂ। ਇਹੋ ਜਿਹੀਆਂ ਚੀਜ਼ਾਂ ਘਰੇ ਖੜੀਆਂ ਵੀ ਸੋਹਣੀਆਂ ਲੱਗਦੀਆਂ ਨੇ। ਉਦੋਂ ਅੱਗੇ ਆ ਜਾਓ ਵੀਰੇ, ਇਹਦਾ 75,000। ਵਿੱਚ ਵੀਰ ਕਹਿੰਦੇ ਵੀਰੇ ਯਾਰ ਉੱਥੇ ਆਹ ਮੁੱਲ ਸੀ, ਇੱਥੇ ਆਹ ਮੁੱਲ ਸੀ। ਤੁਸੀਂ ਆਪ ਹੀ ਅੰਤਰ ਦੇਖ ਸਕਦੇ ਹੋ। ਇਹਦਾ 48, ਇਹਦਾ 75। ਵੀਰੇ ਚੀਜ਼ਾਂ ਦੇ ਮੁੱਲ ਹੁੰਦੇ ਨੇ ਵੀਰ ਜੀ। ਇਹ ਵੀ ਵੀਰੇ ਮੂੰਹੋਂ ਦੰਦਾਂ ਦੇ ਵਿੱਚ ਆ, ਇਹਦਾ ਵੀ ਮਾਣ ਤਾਣ ਹੋਊਗਾ ਵੀਰ ਜੀ। ਉਦੋਂ ਅੱਗੇ ਆ ਜਾਓ ਵੀਰੇ, ਇਹਦਾ 55,000 ਰੁਪਈਆ। ਦੁੱਧ ਵੀਰੇ ਇਹ ਵੀ 20 ਕੱਢ ਜੂਗੀ, ਇਹ ਨਹੀਂ ਗੱਲਾਂ ਹੁੰਦੀਆਂ, ਪਰ ਸੂਆ ਇਹ ਵੀ ਤੀਜਾ ਕਰਮ ਵਾਲੀ।
ਸੂਆ ਇਹ ਵੀ ਤੀਜਾ ਗੀ, ਇਹਦਾ ਵੀਰੇ 55,000। ਜਿਹੜੇ ਵੀਰਾਂ ਦੇ ਬਾਹਰੋਂ ਰੇਟ ਦੇਖੇ ਹੋਣਗੇ, ਸਾਡੇ ਫਾਰਮ ਤੇ ਆਊਗਾ ਵੀਰੇ, ਖਾਲੀ ਮੁੜਨ ਵਾਲਾ ਸਿਸਟਮ ਹੀ ਨਹੀਂ ਹੁੰਦਾਗਾ। ਉਦੋਂ ਅੱਗੇ ਆ ਜਾਓ ਵੀਰੇ, ਪਲੂਣ ਬੱਚੀ ਆ, ਦੰਦਾਂ ਦੇ ਵਿੱਚ ਇੱਕ ਹਫਤਾ ਬਾਕੀ ਆ, ਬਰੀਡ ਵਾਲੀ ਆ, ਇਹਦਾ 65,000। ਆਹ ਬੱਚਾ ਵੀਰੇ ਅੱਗੇ ਸੂ ਰਿਹਾ ਹੈਗਾ। ਆਹ ਅੱਗੇ ਪਲੂਣ ਬੱਚੀ ਆ, 10 ਦਿਨ ਦੀ ਕੱਚੀ ਆ, ਇਹਦਾ 58,000। ਔਰ ਪਤਾ ਇਹਦਾ 58,000 ਰੁਪਈਆ, 10 ਦਿਨ ਦੀ ਕੱਚੀ ਆ, ਠੰਡੀ ਸੀਲ ਆ ਵੀਰ ਜੀ, ਦੇਖ ਸਕਦੇ ਹੋ। ਬਾਹਰ ਆ ਜਾਓ ਵੀਰ ਜੀ। ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, 13 ਰੁਪਏ ਕਿਲੋਮੀਟਰ ਚੱਲਦਾ ਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰ ਜੀ, ਉਹ ਤੇ ਪੇਮੈਂਟ ਚੱਕੀ ਜਾਂਦੀ ਆ। ਆਹ ਕੱਢ ਦਿਓ ਜਰਸੀ, ਕੱਢੋ ਮਾੜੀ ਜੀ। ਇਹ ਵੀਰੇ ਪੰਜਾਬ ਵਾਲੀ ਜਰਸੀ ਆ ਗਈ ਵੱਡੀਆਂ। ਇਹ ਗਾਈਆਂ ਜੇ ਅਸਲ ਮੇ ਵੱਡੇ ਪੰਚ ਆ ਗਈਆਂ, ਵੱਡੀਆਂ ਗਾਈਆਂ ਅੰਦਰ ਵੀ ਹੈਗੀਆਂ ਨੇ। ਇਹ ਵੀਰੇ ਅਸਲ ਮੇ ਫਾਰਮ ਵਾਲੀ ਬਾੜ ਆ, ਫਾਰਮ ਵਾਲੀ ਆ ਵੀਰੇ। ਯਾਨੀ ਅਸੀਂ ਤਾਂ ਵੀਰ ਜੀ ਇਹ 22-23 ਕਿਲੋ ਮੰਨ ਕੇ ਲਈ ਆ, ਪਰ ਵੀਰ ਨੇ ਇਹਦਾ 28 ਲੀਟਰ ਦੱਸਿਆ ਪਹਿਲੇ ਸੂਏ ਦਾ ਦੁੱਧ। ਬਾਕੀ ਜਿਹੜਾ ਵੀਰ ਲੈ ਗਿਆ ਇਹਦੇ ਮਗਰ ਵੀਰੇ ਸਵਾਹ ਵਾਲਾ ਬੱਠਲ ਨਾਲ ਚੱਕੀ ਫਿਰੇ, ਕਿਉਂਕਿ ਹਜੇ ਇਹ ਕਰਮ ਵਾਲੀ ਇੱਕ ਹਫ਼ਤਾ ਬੱਚਾ ਨਹੀਂ ਦਿੰਦੀ ਇਹ। ਇਹ ਚੰਗੀ ਵੀਰੇ ਬਣ ਕੇ ਨਿਖਰੂਗੀ। ਤੇ ਠੰਡੀ ਸੀਲ ਦਾ ਵੀਰ ਜੀ ਇਹਦਾ ਅੰਤ ਕੋਈ ਨਹੀਂ। ਠੰਡੀ ਸੀਲ ਦਾ ਬਸ ਤਿੰਨ ਕੁ ਤੋਰ ਦਿਓ ਪਹਿਲੀਆਂ ਜੀ, ਕਿਉਂਕਿ ਸ਼ਾਮ ਦਾ ਟਾਈਮ ਆ ਵੀਰੇ, ਥੋੜੀ ਮਾਫੀ ਚਾਹੁੰਦੇ, ਫਿਰ ਵੀਡੀਓ ਲੰਮੀ ਬਣ ਜਾਂਦੀ ਆ। ਦੇਖੋ, ਦੇਖ ਸਕਦੇ ਹੋ ਵੀਰੇ, ਥੱਲੋਂ ਨਿਖਰ ਕੇ ਸੂਗੀ। ਜਿਹੜਾ ਵੀਰ ਲੈ ਗਿਆ ਵੀਰੇ, ਫਰਿੱਜ ਚੋਂ ਮੱਖਣੀ ਨਹੀਂ ਮੁੱਕਣ ਦੇਊਗੀ। ਆ ਤੋਰੋ ਜੀ, ਤੋਰੋ, ਤੋਰਦਾ ਕਰੋ ਵੀਰੇ ਜਲਦੀ ਮਾੜਾ ਜਿਹਾ, ਹਨੇਰਾ ਹੁੰਦਾਗਾ। ਇਹ ਵੀਰੇ 80% ਜਰਸੀ ਆ, 20% ਕ੍ਰਾਸ ਹੈ। ਗਰਮੀ ਵਾਲੇ ਤੋਹਫੇ ਆ ਬਾਹਰਲੇ ਸਾਰੇ। ਇਹ ਵੀਰੇ ਇੱਕ ਹਫਤਾ ਲਊ ਸੂਣ ਨੂੰ ਕਰਮ ਵਾਲੀ ਹਜੇ, ਇੱਕ ਹਫਤਾ। ਲਿਆਓ ਮਾੜਾ ਮੋੜੀ ਚੱਲੋ ਦਬਾ ਦਬ ਜੀ, ਮੋੜੀ ਚੱਲੋ ਵੀਰੇ। ਲਿਆਓ ਤੋਰ ਦਿਓ ਜੀ। ਥੋੜਾ ਹਨੇਰਾ ਹੁੰਦਾ ਹੈਗਾ ਕਿਉਂਕਿ ਵੀਡੀਓ ਵੀਰੇ ਹਜੇ ਇੱਕ ਹਿੰਦੀ 'ਚ ਵੀ ਕਵਰ ਕਰਨੀ ਆ। ਇਹ ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ। ਦੇਖੋ ਵੀਰੇ, ਥੱਲੇ ਦੇਸੀ ਮਖਿਆਲ ਲਾਈ ਜਾਂਦੀ ਆ ਕਰਮ ਵਾਲੀ, ਮੱਲਾਂ ਵਾਂਗੂ ਤੁਰਦੀ ਆ। ਹਜੇ ਸੂਣ ਨੂੰ 5, 7, 6 ਦਿਨ ਇਹ ਕਰਮ ਵਾਲੀ ਲੈ ਜੂ ਬੜੀ ਆਰਾਮਦਾਰੀ ਨਾਲ। ਬਾਕੀ ਥੋੜੀ ਜਿਹੀ ਹੁਣ ਗਰਮੀ ਚੱਲ ਪਈ ਆ, ਜਿਹੜੀਆਂ ਵੈੜਾਂ ਵੀਰੇ ਟਾਈਮ ਤੋਂ 2-4 ਦਿਨ ਪਹਿਲਾਂ ਹੀ ਸੂੰਦੀਆਂ ਨੇ ਹੁਣ। ਉਦੋਂ ਅੱਗੇ ਆ ਜਾਓ, ਉਦੋਂ ਅੱਗੇ ਆ ਜਾਓ ਵੀਰੇ। ਤਾਜੀ ਸੂਈ ਆ ਜਮਾ, ਗਰੀਬ ਪਰਿਵਾਰ ਤੋਂ ਲਈ ਆ ਨਾਲ ਦੇ ਪਿੰਡੋਂ। 17 ਕੁ ਕਿਲੋ ਦੁੱਧ ਰੈਡੀ ਹੋਊਗਾ। ਸਾਡੇ ਫਾਰਮ ਤੇ ਖੜ ਗਈ ਵੀਰੇ, 2-4 ਦਿਨ 20 ਕਿਲੋ ਤੋਂ ਬਾਹਰ ਵੀਰੇ ਚਵਾ ਦਿਆਂਗੇ, 20 ਕਿਲੋ ਤੋਂ ਬਾਹਰ ਚਵਾ ਦਿਆਂਗੇ। ਚੋਣ ਦੇਖ ਸਕਦੇ ਹੋ, ਦੇਖੋ ਵੀਰੇ, ਮੋਗੇ ਕਰਦੀ ਆ ਮੋਗੇ। ਚੋਣ ਦੇਖ ਸਕਦੇ ਹੋ, ਨਾਲੇ ਸੁੱਕੇ ਥਣ ਆ ਬਿਲਕੁਲ। ਦੇਖੋ, ਕੋਈ ਨਿਆਣਾ ਨਹੀਂ, ਕੋਈ ਵਾਸਤਾ ਨਹੀਂ, ਕੋਈ ਭੂਰ ਨਹੀਂ, ਸਿੱਟਾ ਨਹੀਂ।
ਜਿਹੜੀ ਆ ਵੈੜ ਆ ਵੀਰੇ, ਇਹ ਰਾਤੀ ਸੂਈ ਆ ਕਰਮ ਵਾਲੀ। ਦੇਖੋ ਗਰਮੀਆਂ ਦਾ ਤੋਹਫਾ ਵੀਰੇ, 14 ਕਿਲੋ ਤੋਂ ਬੌਲੀ ਤੋਂ ਸਟਾਰਟ ਹੋਈ ਆ, 18 ਕਿਲੋ ਦੁੱਧ ਇਹ ਵੀ ਪਾਜੂ ਕਰਮ ਵਾਲੀ। ਉਦੋਂ ਅੱਗੇ ਆ ਜਾਓ ਵੀਰੇ, ਉਦੋਂ ਅੱਗੇ ਆ ਜਾਓ। ਵੱਡੀ HF ਵੀਰੇ 82,000, 82,000 ਦੇਖ ਸਕਦੇ ਹੋ ਵੀਰੇ। ਇਹ ਕੰਪੀਟੀਸ਼ਨ ਚੱਲ ਪਿਆ, ਬਿਲਕੁਲ ਰੇਟ ਥੱਲੇ ਛੱਡਤੇ ਆ, ਬਿਲਕੁਲ ਰੇਟ ਥੱਲੇ ਛੱਡਤੇ ਆ। ਫਿਕਸ ਪ੍ਰਾਈਸ ਨਹੀਂ ਵੀਰੇ, ਮਾਣ ਤਾਣ ਫੁੱਲ ਹੋਊਗਾ। ਉਦੋਂ ਅੱਗੇ ਆ ਸਕਦੇ ਹੋ, ਦੂਜਾ ਸੂਆ, ਦੂਜਾ ਸੂਆ ਵੀਰੇ ਦੇਖ ਸਕਦੇ ਹੋ, ਸੂਣ ਨੂੰ ਇਹ ਵੀ ਇੱਕ ਹਫ਼ਤਾ ਲੈ ਜੂ। ਬਾਕੀ ਵੀਰੇ ਠੰਡੀਆਂ ਸੀਲ ਲਈ ਦੀਆਂ ਦੇਖ ਕੇ ਕਰਮ ਵਾਲੀਆਂ। ਉਦੋਂ ਅੱਗੇ ਆ ਜਾਓ, ਇਹ ਵੀ ਵੀਰੇ ਦੂਜਾ ਸੂਆ ਸੂੰਦੀ ਹੈ, ਇੱਕ ਹਫ਼ਤਾ ਇਹ ਬਾਜੂ ਕਰਮ ਵਾਲੀ, ਦੇਖ ਸਕਦੇ ਹੋ। ਬਾਕੀ ਤਕਰੀਬਨ ਇਹਦੇ ਵਿੱਚੋਂ ਵੀਰੇ ਸਵੇਰ ਤੱਕ ਪੰਜ ਚਾਰ ਚਲੀਆਂ ਵੀ ਜਾਣਗੀਆਂ, ਪੰਜ ਛੇ ਹੋਰ ਨਵੀਆਂ ਵੀ ਆ ਜਾਣਗੀਆਂ। ਉਦੋਂ ਅੱਗੇ ਆ ਜਾਓ ਵੀਰੇ, ਇਹ ਵੈੜ ਸਾਡੇ ਫਾਰਮ ਤੇ ਸੂਪੀ ਵੀਰੇ 25 26 ਕਿਲੋ ਚਵਾ ਦਿਆਂਗੇ ਕਰਮ ਵਾਲੀ ਦਾ। ਆਹ ਤੋਰੋ ਮਾੜੀ ਜਿਹੀ ਅੱਗੇ ਵਾਲੀ। ਇਹ ਵੀਰੇ ਸਾਹੀਵਾਲ ਆ ਗਈ, ਜਿਹੜੀ ਕਹਿੰਦਾ ਬਲੈਰੋ ਚ ਕੱਲੀ ਜਾਂਦੀ ਆ, ਇਹੋ ਜਿਹੀਆਂ ਬਲੈਰੋ ਚ ਕੱਲੀਆਂ ਜਾਂਦੀਆਂ ਵੀਰੇ। ਤੋਰੋ। ਇਹ ਮਾਸਟਰ ਵੀਰ ਤੋਂ ਆਈ ਆ, ਅੱਗੇ ਵੀ ਮਹਾਜਨ ਵੀਰ ਕੋਲੇ ਹੀ ਜਾਣੀ ਆ ਇਹ। ਜਿਹੜਾ ਵੀਰ ਲੈ ਗਿਆ ਵੀਰੇ ਇਹਨੂੰ ਯਾਦ ਰੱਖੂਗਾ, ਵੇਚੂਗਾ ਨਹੀਂ। ਇਹ ਫਰਿੱਜ ਆ ਵੀਰੇ, ਗਰਮੀਆਂ ਦਾ ਤੋਹਫਾ, ਚਾਹੇ ਤਿੰਨ ਟਾਈਮ ਚੋਲੋ ਚਾਹੇ ਚਾਰ ਟਾਈਮ ਚੋਲੋ। ਇਹੋ ਜਿਹੀਆਂ ਵੈੜਾਂ ਵੀਰੇ ਨਜ਼ਾਰੇ ਲਿਆਉਂਦੀਆਂ ਨੇ। ਤੇ ਆ ਬਾਕੀ ਆਪਣਾ ਵੀਰੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਲਾ ਦਿਓ ਜੀ, ਉਹ ਤੇ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇੰਸਟਾਗ੍ਰਾਮ ਪੇਜ ਨੂੰ ਵੀ ਵੀਰੇ ਫੋਲੋ ਕਰ ਲਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ, ਉਹ ਵੀ ਦੋਨੋਂ Chhiniwal Kalan Dairy Farm ਦੇ ਨਾਂ ਤੇ ਬਣੇ ਆ। ਬਾਕੀ 25 ਤਰੀਕ ਪੰਜਵਾਂ ਮਹੀਨਾ, ਕੱਲ ਨੂੰ ਵੀਰੇ ਆਪਾਂ ਵੇਚਾਂਗੇ, ਜਿਹੜਾ ਵੀਰ ਮਰਜ਼ੀ ਬੇਚਿੰਤ ਹੋ ਕੇ ਆਵੇ। ਤਕਰੀਬਨ ਵੀਰੇ 20 ਤੋਂ 22 ਨਗ ਹੋਣਗੇ, ਉਦੋਂ ਬਾਅਦ ਚ ਆਉਣਾ ਫੋਨ ਕਰਕੇ ਆਵੇ। 2-4 ਦਿਨ ਬਾਅਦ ਵੀਰੇ ਫੇਰ ਮਾਲ ਇਕੱਠਾ ਕਰਾਂਗੇ, ਫੇਰ ਐਵੇਂ ਵੇਚਾਂਗੇ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ। ਐਂਡ ਤੇ ਇੱਕ ਗੱਲ ਵੀਰੇ ਲਾਜ਼ਮੀ ਕਹਿੰਦੇ ਆ, ਕਿਤੋਂ ਵੀ ਚੀਜ਼ ਲੈਣੀ ਆ ਵੀਰੇ, ਅਸੀਂ ਆਪਦੇ ਆਪ ਨੂੰ ਦੁੱਧ ਧੋਤੇ ਕਹੀ ਜਾਈਏ, ਇਹ ਸਾਹ ਵਾਲੀ ਚੀਜ਼ ਹੁੰਦੀ ਆ ਵੀਰ ਜੀ, ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਦੇਖ ਕੇ ਆਪਦੀ ਕਿਤੋਂ ਵੀ ਲੈਣਾ, ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਬਾਅਦ ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।